ਸਤਿ ਸ੍ਰੀ ਅਕਾਲ ਜੀ। ਮੈਂ ਬੀਬੀ ਪੀਰੋ ਜੈਤੋ ਮੰਡੀ ਤੋਂ। ਗੁਰੂ ਪਿਆਰਿਓ, ਕਈ ਵਾਰੀ ਆਪਾਂ ਨੂੰ ਨਾ ਕੋਈ ਬੰਦਾ ਬੜਾ ਦੁਖੀ ਕਰਦਾ ਹੈਗਾ। ਕਈ ਵਾਰੀ ਆਪਾਂ ਨਰਮ ਹੁੰਦੇ ਹਾਂ ਤੇ ਉਹ ਲੜਾਕਾ ਹੁੰਦਾ, ਜਾਂ ਆਪਾਂ ਥੋੜ੍ਹੇ ਜਿਹੇ ਗਰੀਬ ਹੁੰਦੇ ਹਾਂ, ਉਹ ਤਕੜਾ ਹੁੰਦਾ। ਉਹ ਬੜਾ ਤੰਗ ਕਰਦਾ, ਕੋਠੇ ਚੜ੍ਹ ਕੇ ਗਾਲ੍ਹਾਂ ਕੱਢਣੀਆਂ, ਬੂਹੇ ਅੱਗੋਂ ਲੰਘਣਾ, ਖੰਗੂਰੇ ਮਾਰਨੇ, ਅਵਾ ਤਵਾ ਬੋਲੀ ਜਾਣਾ, ਰਿਸ਼ਤੇਦਾਰਾਂ ਕੋਲ ਭੰਡੀ ਜਾਣਾ। ਜਿਹੜਾ ਬੰਦਾ ਘੱਟ ਬੋਲਦਾ ਜਾਂ ਥੋੜ੍ਹਾ ਜਿਹਾ ਮਾੜਾ ਹੁੰਦਾ ਆਪਦੇ ਘਰੋਂ ਨਾ, ਬੜਾ ਦੁਖੀ ਹੋ ਜਾਂਦਾ। ਉਹਦੇ ਕੋਲ ਕੋਈ ਹੱਲ ਨਹੀਂ ਹੁੰਦਾ, ਬਹੁਤ ਦੁਖੀ ਹੁੰਦਾ, ਪਰ ਉਹਦੇ ਅੰਦਰੋਂ ਅਸੀਸਾਂ ਨਹੀਂ ਨਿਕਲਦੀਆਂ ਗੀਆਂ। ਜਦੋਂ ਉਹ ਸਿਆਣਿਆਂ ਬੰਦਿਆਂ ਕੋਲ ਗੱਲ ਕਰਦਾ ਨਾ, ਤਾਂ ਉਹ ਕਹਿੰਦੇ ਨੇ, ਤੁਸੀਂ ਨਾ ਐਂ ਕਹੋ, ਇਹਦਾ ਭਲਾ ਹੋਵੇ, ਰੱਬ ਇਹਦਾ ਭਲਾ ਕਰੇ, ਰੱਬ ਆਪੇ ਇਹਦਾ ਨਿਆਂ ਲਊਗਾ। ਗੁਰੂ ਪਿਆਰੋ, ਜਦੋਂ ਆਪਾਂ ਨੂੰ ਕੋਈ ਦੁੱਖ ਦਿੰਦਾ ਨਾ, ਫਿਰ ਭਲਾ ਨਹੀਂ ਹੁੰਦਾ ਨਿਕਲਦਾ ਮੂੰਹ ਵਿੱਚੋਂ। ਪਰ ਕਹਿੰਦੇ ਆ ਕਿ ਤੁਸੀਂ ਇੰਝ ਕਹੋ ਕਿ ਰੱਬ ਤੇਰਾ ਭਲਾ ਕਰੇ। ਇਹਦੇ ਪਰਥਾਏ ਇੱਕ ਛੋਟੀ ਜਿਹੀ ਸਾਖੀ ਆ। ਗੁਰੂ ਨਾਨਕ ਦੇਵ ਜੀ, ਬਾਲਾ, ਮਰਦਾਨਾ, ਇਹ ਤਿੰਨੇ ਤੁਰੇ ਜਾਂਦੇ ਆ। ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਦੇ ਹੋਏ ਤੁਰੇ ਜਾਂਦੇ ਆ। ਰਸਤੇ ਵਿੱਚ ਇੱਕ ਘੋੜੇ ਉੱਤੇ ਚੜ੍ਹਿਆ ਘੋੜ ਸਵਾਰ, ਬੜਾ ਹੰਕਾਰੀ ਬੰਦਾ, ਦਗੜ ਦਗੜ ਭੱਜਾ ਆਉਂਦਾ। ਜਿੱਥੇ ਗੁਰੂ ਸਾਹਿਬ ਜਾਂਦੇ ਆ ਨਾ, ਉੱਥੇ ਉਹ ਮਰਦਾਨੇ ਦੇ ਲੱਕ ਦੇ ਵਿੱਚ ਨਾ ਠੁੱਡਾ ਮਾਰਦਾ, ਮਰਦਾਨਾ ਡਿੱਗ ਪੈਂਦਾ। ਉਹ ਕਹਿੰਦਾ, ਇਹ ਡੂਮ, ਕਰਾਹੀਏ ਦਾ ਡੂਮ, ਮਰਾਸੀ, ਬੜਾ ਕੁਛ ਉਹਨੂੰ ਬੋਲਦਾ। ਉਹ ਅੱਗੇ ਲੰਘ ਜਾਂਦਾ ਘੋੜ ਸਵਾਰ। ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਤੈਨੂੰ ਕਿੰਨੀ ਵਾਰ ਕਿਹਾ ਕਿ ਤੂੰ ਹੌਲੀ ਹੌਲੀ ਤੁਰਿਆ ਕਰ, ਤੂੰ ਡਿੱਗ ਪੈਨਾ ਤੇ ਸੱਟ ਖਾ ਲੈਨਾ। ਕਹਿੰਦਾ, ਨਹੀਂ ਗੁਰੂ ਜੀ, ਮੈਂ ਡਿੱਗਿਆ ਨਹੀਂ, ਮੈਨੂੰ ਉਹ ਘੋੜੇ ਦਾ ਸਵਾਰ ਠੁੱਡ ਮਾਰ ਕੇ ਗਿਆ ਏ ਤੇ ਤੁਹਾਨੂੰ ਵੀ ਗਾਲ੍ਹਾਂ ਕੱਢ ਕੇ ਗਿਆ। ਕਹਿੰਦਾ, ਕਰਾਹੀਏ ਦਾ ਡੂਮ, ਤੁਹਾਨੂੰ ਕਰਾਹੀਆ ਬੋਲਿਆ। ਮਹਾਰਾਜ, ਤੁਸੀਂ ਨਾ ਮੇਰੀ ਇੱਕ ਗੱਲ ਮੰਨੋ, ਤੁਸੀਂ ਇੱਕ ਵਾਰੀ ਉਹਨੂੰ ਐਂ ਕਹਿ ਦਿਓ, ਤੁਹਾਡੀਆਂ ਸਾਰੀਆਂ ਗੱਲਾਂ ਪੂਰੀਆਂ ਹੁੰਦੀਆਂ, ਤੇ ਤੁਸੀਂ ਨਾ ਇੱਕ ਵਾਰੀ ਕਹਿ ਦਿਓ, ਘੋੜੇ ਦੇ ਸਵਾਰ, ਰੱਬ ਤੇਰਾ ਬੇੜਾ ਗਰਕ ਕਰੇ।
ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਨਾ ਮਰਦਾਨਿਆ, ਮੈਂ ਤਾਂ ਲੋਕਾਂ ਦੇ ਬੇੜੇ ਤਾਰਨ ਆਇਆ, ਮੈਂ ਬੇੜੇ ਗਰਕ ਕਰਨ ਨਹੀਂ ਆਇਆ। ਤੂੰ ਕਹਿ, ਘੋੜੇ ਦੇ ਸਵਾਰ ਰੱਬ ਤੇਰਾ ਭਲਾ ਕਰੇ। ਕਹਿੰਦਾ, ਨਾ ਮਹਾਰਾਜ, ਮੈਂ ਨਹੀਂ ਇੰਨੀ ਗੱਲ ਕਹਿੰਦਾ, ਮੈਂ ਕਦੇ ਵੀ ਨਹੀਂ ਕਹਾਂਗਾ ਵੀ ਘੋੜੇ ਦੇ ਸਵਾਰ ਤੇਰਾ ਭਲਾ ਹੋਵੇ, ਮੈਂ ਨਹੀਂ ਕਹਿੰਦਾ। ਉਹ ਫਿਰ ਗੁਰੂ ਜੀ ਨੂੰ ਕਹਿੰਦਾ, ਗੁਰੂ ਜੀ, ਤੁਸੀਂ ਇੱਕੋ ਵਾਰੀ ਕਹਿ ਦਿਓ, ਤੁਹਾਡੀਆਂ ਸਾਰੀਆਂ ਗੱਲਾਂ ਪੂਰੀਆਂ ਹੁੰਦੀਆਂ ਨੇ, ਇਹ ਵੀ ਪੂਰੀ ਹੋ ਜਾਏਗੀ। ਤੁਸੀਂ ਕਹਿ ਦਿਓ, ਏ ਘੋੜੇ ਦੇ ਸਵਾਰ, ਰੱਬ ਤੇਰਾ ਬੇੜਾ ਗਰਕ ਕਰੇ। ਮਹਾਰਾਜ ਕਹਿੰਦੇ, ਨਹੀਂ ਮਰਦਾਨਿਆ, ਮੈਂ ਦੁਨੀਆ ਤਾਰਨ ਆਇਆ, ਮੈਂ ਦੁਨੀਆ ਦੇ ਬੇੜਾ ਗਰਕ ਕਰਨ ਨਹੀਂ ਆਇਆ। ਤੂੰ ਇੱਕ ਵਾਰੀ ਕਹਿ, ਘੋੜੇ ਦੇ ਸਵਾਰ, ਰੱਬ ਤੇਰਾ ਭਲਾ ਕਰੇ। ਕਹਿੰਦਾ, ਨਹੀਂ ਮਹਾਰਾਜ, ਮੈਂ ਨਹੀਂ ਕਹਿਣਾ ਗਾ। ਇਸ ਤਰ੍ਹਾਂ ਮੇਰਾ ਕਹਿਣ ਨੂੰ ਮਨ ਨਹੀਂ ਕਰਦਾ, ਨਾਲੇ ਉਹਨੇ ਮੇਰੇ ਠੁੱਡਾ ਮਾਰਿਆ, ਤੁਹਾਨੂੰ ਵੀ ਗਾਲ੍ਹਾਂ ਕੱਢੀਆਂ ਨੇ। ਤੀਜੀ ਵਾਰੀ ਫੇਰ ਉਸੇ ਤਰ੍ਹਾਂ ਹੀ ਕਹਿੰਦਾ। ਮਹਾਰਾਜ ਕਹਿੰਦੇ, ਤੂੰ ਇੱਕ ਵਾਰੀ ਕਹਿ ਦੇ ਵੀ ਐ ਘੋੜੇ ਦੇ ਸਵਾਰ, ਰੱਬ ਤੇਰਾ ਭਲਾ ਕਰੇ। ਮਾਰੀ ਕੁੱਟੀ ਦੇ ਨਾ ਵਿਚਾਰਾ ਕਹਿ ਦਿੰਦਾ, ਘੋੜੇ ਦੇ ਸਵਾਰ, ਰੱਬ ਤੇਰਾ ਭਲਾ ਕਰੇ। ਉਹ ਥੋੜ੍ਹੀ ਦੇਰ ਬਾਅਦ ਨਾ ਉਹ ਘੋੜਸਵਾਰ ਜਿਹੜਾ ਨਾ, ਉਹਦਾ ਘੋੜਾ ਮਰ ਜਾਂਦਾ। ਉਹ ਡਿੱਗ ਪੈਂਦਾ, ਇੱਕੋ ਵਾਰੀ ਭੱਜਾ ਜਾਂਦਾ ਤਾਂ ਉਹ ਮਰ ਜਾਂਦਾ। ਘੋੜਸਵਾਰ ਬੜਾ ਦੁਖੀ ਹੁੰਦਾ। ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਜਿਹੜੇ ਰਸਤੇ ਦੇ ਵਿੱਚ ਆਉਂਦੇ ਸੀਗੇ ਰੱਬ ਦੇ ਬੰਦੇ, ਮੈਂ ਉਹਨਾਂ ਨੂੰ ਦੁਖੀ ਕੀਤਾ ਹੈਗਾ, ਇਹ ਸਜ਼ਾ ਮੈਨੂੰ ਤਾਂ ਮਿਲੀ ਏ। ਉਸ ਨੇ ਕਾਠੀ ਸਿਰ 'ਤੇ ਚੁੱਕੀ ਹੋਈ, ਉਹ ਗੁਰੂ ਸਾਹਿਬ ਜੀ ਕੋਲ ਆ ਗਿਆ ਤੇ ਚਰਨਾਂ 'ਤੇ ਡਿੱਗ ਪਿਆ। ਆਣ ਕੇ ਕਹਿੰਦਾ, ਮਹਾਰਾਜ, ਮੈਨੂੰ ਤੁਸੀਂ ਬਖਸ਼ ਲਵੋ, ਮੈਨੂੰ ਮਾਫ਼ ਕਰ ਦਿਓ। ਮਹਾਰਾਜ ਕਹਿੰਦੇ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ ਗਾ, ਅਸੀਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ ਗਾ। ਉਹ ਮਾਫ਼ੀਆਂ ਮੰਗਣ ਲੱਗਾ ਤਾਂ ਗੁਰੂ ਸਾਹਿਬ ਨੇ ਆਪਦਾ ਆਸ਼ੀਰਵਾਦ ਦਿੱਤਾ। ਗੁਰੂ ਪਿਆਰਿਓ, ਐਵੇਂ ਹੀ ਕਹਾਣੀ ਮੈਂ ਪੜ੍ਹੀ ਸੀ ਤੇ ਐਵੇਂ ਹੀ ਸੁਣਾ ਦਿੱਤੀ ਹੈ ਕਥਾ। ਜੇ ਤੁਹਾਨੂੰ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।